ਲਾ ਹੋਇਆ ਲੜਨੇੜਿਓਂ ਛੁੱਟਿਆ ਉਮਰ ਨਾ ਬੀਤੀ ਸਾਰੀ ਲਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਆਈ ਉਹਨਾਂ ਨੂੰ ਮਿਲ ਲਿਓ ਉਹ ਆਪ ਤਾਂ ਕਾਂਗਰਸ ਚਲਾ ਗਿਆ ਨਾਲਦਿਆਂ ਨੂੰ ਮਰਵਾ ਗਿਆ ਉਹ ਵਿਚਾਰੇ ਐਮਐਲਏ ਬਣ ਗਏ ਸੀ ਅਗਲੀ ਵਾਰ ਫੇਰ ਬਣ ਸਕਦੇ ਸੀ ਪਰ ਉਹ ਜਿਹੜੇ ਤਿਕੜਮਬਾਜ ਆਏ ਆਪ ਤਾਂ ਇੱਧਰ ਤੁਰ ਗਿਆ ਹੁਣ ਕੱਲ ਫੇਰ ਖਬਰ ਆਈ ਜੇ ਨਹੀਂ ਕਿਤੇ ਹੋਰ ਜਾਊਗਾ ਉਹ ਜਿਹੜਾ ਹੈ ਹੀ ਦੋਜੀਆਂ ਦੇ ਮੋਟਰਸਾਈਕਲ ਵਾਂਗੂ ਆ ਵੀ ਜਿੱਧਰ ਨੂੰ ਮਰਜ਼ੀ ਟੇਡਾ ਕਰ ਦੋ ਉਧਰ ਹੀ ਖੜ ਜਾਂਦਾ ਹੈ ਜਿਹਦਾ ਕੋਈ ਸਟੈਂਡ ਹੀ ਨਹੀਂ ਹੈਗਾ ਜਿੱਧਰ ਨੂੰ ਮਰਜ਼ੀ ਚੱਲ ਜੇ ਭਾਈ ਆਪਾਂ ਕੀ ਕਰਨਾ ਹੈ ਸਾਨੂੰ ਉਹ ਚਿਹਰੇ ਚਾਹੀਦੇ ਆ ਜਿਹੜੇ ਚਿਹਰੇ ਆਮ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ ਲੋਕਾਂ ਵਰਗੇ ਚਿਹਰੇ ਚਾਹੀਦੇ ਸਾਨੂੰ ਨੂੰ ਚਾਹੀਦੇ ਕਦੇ ਇੱਧਰ ਕਦੇ ਉੱਧਰ ਕਦੇ ਉੱਧਰ ਅੱਜ ਇਹ ਪਾਰਟੀ ਤੇ ਸਾਡੀ ਤੇ ਕੋਈ ਪਹਿਲਾ ਸੰਕਟ ਨਹੀਂ ਹੈਗਾ ਬੜੀ ਵਾਰ ਕੋਸ਼ਿਸ਼ ਕੀਤੀ ਹੈ ਸਾਡੀ ਪਾਰਟੀ ਨੂੰ ਦੱਬਣ ਦੀਆਂ ਕੁੱਚਲਣ ਦੀਆਂ ਖਤਮ ਕਰਨੀਆਂ ਕਦੇ ਦਿੱਲੀ ਪੰਜਾਬ 'ਚ ਵੀ ਪੰਜਾਬ 'ਚ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ ਕਿ ਆਮ ਆਦਮੀ ਪਾਰਟੀ ਟੁੱਟ ਜੇ ਤੇ ਉਹਨਾਂ ਨੂੰ ਮਿਲ ਲਿਓ ਉਹ ਆਪ ਤਾਂ ਕਾਂਗਰਸ ਚਲਾ ਗਿਆ ਨਾਲ ਦੇਨੂੰ ਮਰਵਾ ਗਿਆ ਉਹ ਵਿਚਾਰੇ ਐਮਐਲਏ ਬਣ ਗਏ ਸੀ ਅਗਲੀ ਵਾਰ ਫੇਰ ਬਣ ਸਕਦੇ ਸੀ ਪਰ ਉਹ ਜਿਹੜੇ ਤਿਕੜਮਬਾਜ਼ ਆਏ ਆਪ ਤਾਂ ਇੱਧਰ ਤੁਰ ਗਿਆ ਹੁਣ ਕੱਲ ਫੇਰ ਖਬਰ ਆਈ ਜਾਂਦੀ ਹੈ ਕਿ ਕਿਤੇ ਹੋਰ ਜਾਊਗਾ ਹੁਣ ਜਿਹੜਾ ਹੈ ਹੀ ਦੋਜੀਆਂ ਦੇ ਮੋਟਰਸਾਈਕਲ ਵਾਂਗੂ ਆ ਵੀ ਜਿੱਧਰ ਨੂੰ ਮਰਜੀ ਟੇਡਾ ਕਰ ਦੋ ਉਧਰ ਹੀ ਖੜ ਜਾਂਦਾ ਜਿਹਦਾ ਕੋਈ ਸਟੈਂਡ ਹੀ ਨਹੀਂ ਹੈਗਾ ਜਿੱਧਰ ਨੂੰ ਮਰਜੀ ਚੱਲ ਜੇ ਭਾਈ ਆਪਾਂ ਕੀ ਕਰਨਾ ਹੈ ਹੁਣ ਜਾਓ ਜੀ ਸੜਕੇ ਜਾਓ ਭਲਾ ਹੋਇਆ ਲੜ ਨੇੜਿਓਂ ਛੁੱਟਿਆ ਉਮਰ ਨਾ ਬੀਤੀ ਸਾਰੀ ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ ਸੋ ਇਸ ਕਰਕੇ ਜਿਹੜੇ ਦੇਸ਼ ਤੇ ਪੰਜਾਬ ਨੂੰ ਪਿਆਰ ਕਰਨ ਵਾਲਿਆ ਸਾਨੂੰ ਉਹ ਚਾਹੀਦੇ ਆ ਸਾਨੂੰ ਕੋਈ ਵੱਡੇ ਚਿਹਰੇ ਨਹੀਂ ਚਾਹੀਦੇ ਸਾਨੂੰ ਆਮ ਚਿਹਰੇ ਚਾਹੀਦੇ ਆ ਸਾਨੂੰ ਉਹ ਚਿਹਰੇ ਚਾਹੀਦੇ ਆ ਜਿਹੜੇ ਚਿਹਰੇ ਆਮ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ ਲੋਕਾਂ ਵਰਗੇ ਚਿਹਰੇ ਚਾਹੀਦੇ ਸਾਨੂੰ ਨੂੰ ਚਾਹੀਦੇ ਕਦੇ ਇੱਧਰ ਕਦੇ ਉੱਧਰ ਕਦੇ ਉੱਧਰ ਅੱਜ ਅੱਜ ਸੈਂਟਰ ੱਤਕਾ ਕਰ ਰਿਹਾ ਪੰਜਾਬ ਨਾਲ ੱਤਕਾ ਕਰ ਰਿਹਾ 5500 ਕਰੋੜ ਰੁਪਏ ਦਾ ਕੱਲਾ ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਰੋਕੀ ਬੈਠਾ ਹੈ ਐਨ ਐਚ ਐਮ ਦੇ ਪੈਸੇ ਰੋਕ ਰੱਖਿਆ 8000 ਕਰੋੜ ਦੇ ਨੇੜੇ ਦੇ ਪੈਸੇ ਰੋਕ ਰੱਖੇ ਆ 8000 ਕਰੋੜ ਦੇ ਨੇੜੇ ਕਿਉਂ ਭਈ ਕਿਉਂਕਿ ਇੱਥੇ ਉਹਨਾਂ ਦੀ ਸਰਕਾਰ ਨਹੀਂ ਹੈਗੀ ਮੈਂ ਕੱਲਾ ਲੜੀ ਜਾਣਾ ਮੈਂ ਸੁਪਰੀਮ ਕੋਰਟ ਜਾਣਾ ਗਵਰਨਰ ਨਾਲ ਲੜਦਾ ਬੀ ਜੇ ਪੀ ਨਾਲ ਲੜਦਾ ਉਕਾਲੀ ਤਾਂ ਚਲੋ ਵਿਚਾਰੇ ਤੁਹਾਨੂੰ ਛੱਡੋ ਉਹਨਾਂ ਤਾਂ ਉਹ ਤਾਂ ਉਹੀ ਜੀਪ ਤੇ ਟਰੈਕਟਰ ਵਾਲੀ ਛਤਰੀ ਜੀ ਲਵਾ ਕੇ ਹੁਣ ਤੁਰਾ ਫਿਰਦਾ ਹੈ ਹਜੇ ਜੇ ਤੈਨੂੰ ਧੁੱਪ ਲੱਗਦੀ ਹੈ ਜਿਹੜੇ ਮੂਰੇ ਮੋਟਰਸਾਈਕਲਾਂ ਨੇ ਉਹਨਾਂ ਨੂੰ ਧੁੱਪ ਨਹੀਂ ਲੱਗਦੀ ਹਰੇਕ ਮੋਟਰਸਾਈਕਲ ਤੇ ਵੀ ਛਤਰੀ ਲਵਾ ਫਿਰ ਸੁਖਦੇਵ ਜੀ ਹਜੇ ਤਾਂ 40 ਡਿਗਰੀ ਪੰਚ 50 ਡਿਗਰੀ ਟੈਂਪਰੇਚਰ ਹੋਊਗਾ ਹਜੇ ਤਾਂ ਹੁਣੀ ਗਰਮੀ ਮੰਨ ਗਿਆ ਮੈਨੂੰ ਪੱਕਾ ਪਤਾ ਹੈ ਇਹ ਕੋੜੀ ਦਾ ਨਾ ਵਾਦ ਲਾਉਂਦੀ ਨਹੀਂ ਫਰਕ ਹੈ ਜਿਹੜੇ ਧੁੱਪਾਂ ਚ ਕੰਮ ਕਰਨ ਵਾਲੇ ਨੇ ਹੋਰ ਨੇ ਇਹ ਤਾਂ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ ਕਿੰਨਾ ਟੈਂਪਰੇਚਰ ਹੈ 42 ओके okay. 32 ਕੇ ਆਸ-ਪਾਸ ਆਇਆ ਤੋ ਬਤਾਨਾ ਪੰਜਾਬ ਬਚਾਣੇ ਨਿਕਲਣਾ ਹੈ ਓ ਯੈਸ ਯੈਸ ਓ ਨੋ ਨੋ ਪਤਾ ਕਿ ਆਏ ਨਹੀਂ ਕੰਮ ਹੁੰਦੇ ਇਹ ਨੰਗੇ ਪੈਰ ਰੋਡਾਂ ਤੇ ਤੁਰਨ ਆਣੇ ਜਿਹੜੇ ਨੇ ਨਾ ਉਹਨਾਂ ਨਾਲੋਂ ਫਰਕ ਹੈ ਹਜੇ ਵੀ ਮੈਨ ਲੱਗਦਾ ਵੀ ਹਜੇ ਵੀ 30 40 ਸਾਲ ਪੁਰਾਣੇ ਪੰਜ ਸੱਤ ਕੰਡੇ ਤਾਂ ਹਜੇ ਪੈਰ 'ਚ ਪਈ ਹੋਣੇ ਜੋ ਚੁੱਬਦੇ ਤਾਂ ਨਹੀਂ ਹੈਗੇ ਉਹ ਪਤਾ じゃ ਲੱਗ ਜਾਂਦਾ ਵੀ ਕਾਲਾ ਜਿਹਾ ਇੱਥੇ ਕੰਡਾ ਹੋਣਾ ਛੱਡੋ ਪਰੇ ਹੁਣ ਵਿੱਚੇ ਗਲਗੁਲ ਜੂ ਛੱਡੋ ਪਰੇ ਅਸੀਂ ਉਹ ਲੋਕ ਆ ਜਿਨ੍ਹਾਂ ਦੇ ਪੈਰਾਂ 'ਚ ਅੱਜ ਵੀ ਕੰਡੇ ਨੇ ਤੇ ਤੁਹਾਡੇ ਮੱਖੀ ਬਹਿ ਜਾਏ 2 ਘੰਟੇ ਚੱਲੀ ਜਾਂਦੇ ਹੋ ਕਰੀਮਾ ਲਾਉਣੇ ਕਿਤੇ ਇਨਫੈਕਸ਼ਨ ਨਾ ਹੋ ਜੇ ਇਹ ਫਰਕ ਹੈ ਇਹ ਬਹੁਤ ਫਰਕ ਹੈ ਸਵੇਸ ਕਰਕੇ ਮੈਂ ਕੱਲ ਨਿਕਲਿਆ ਮੈਂ ਬਾਹਰ الیکشن کمیشن تو جاج لے کے چنڈی گڑ تو موگے تک چار گھنٹے لاگ گئے کارن جگہ جگہ تے لوگ کھڑے سی پھول لے کے کھڑے سی گڑی پر تی فلان پگ بھرتی فلان پرماتما کہڑے جنم چ میں کرزا موڑوں گا کتنے تا آ پیار ہے پھول سٹ رہے ماما سیر پلوز دیا نے ਬਾਪੂ ਸ਼ੀਰਵਾ ਦਿੰਦੇ ਆ ਭਰਾ ਜਿਹੜੇ ਨੇ ਮੋਢੇ ਤੇ ਹੱਥ ਰੱਖ ਕੇ ਸੈਲਫੀ ਕਰਾਉਂਦੇ ਆ ਭੈਣਾਂ ਦੁਆਵਾਂ ਦਿੰਦੀਆਂ ਜਾਂਉਂਦਾ ਰਹਿ ਇੱਕ ਪਾਸੇ ਤਾਂ ਆਏ ਦੂਜੇ ਪਾਸੇ ਉਹ ਨੇ ਆ ਜਿਹੜੇ ਹੁਣ ਤੱਕ ਰਹੇ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਣੀਆਂ ਪੈਂਦੀਆਂ ਨੇ ਪੂਰੀਆਂ ਨਹੀਂ ਜਾਂ ਲੈ ਗਏ ਕਦੀ ਵੀ ਕੁਛ ਨਾ ਕੁਛ ਤਾਂ ਲੈ ਕੇ ਗਈ ਹੋਣੇ ਤਾਂ ਨਹੀਂ ਜਾਂਦੇ ਖਾਲੀ ਸੋ ਇਹ ਪਿਆਰ ਜਿਹੜਾ ਉਹਦੀ ਕਿਸੇ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਹੁੰਦਾ ਵੀਰੋ ਸ਼ਹੀਦ ਆਜ਼ਮ ਭਗਤ ਸਿੰਘ ਉਹ ਰਾਣੇ 23 ਸਾਲ ਦੀ ਉਮਰ 'ਚ ਸ਼ਹੀਦੀ ਪ੍ਰਾਪਤ ਕੀਤੀ 23 ਸਾਲ ਦੀ ਰਹਿਣਗੇ ਅੱਜ ਤੋਂ 500 ਸਾਲ ਬਾਅਦ ਆਪਾਂ ਕਿੱਥੇ ਹੋਵਾਂਗੇ ਆਪਣੀਆਂ ਕਈ ਪੀੜ੍hiyan ਵੀ ਨਹੀਂ ਹੋਣਗੀਆਂ ਪਰ ਭਗਤ ਸਿੰਘ 23 ਸਾਲ ਦੇ ਰਹੂਗਾ ਆਹ ਹੁੰਦੀ ਹੈ ਕੁਰਬਾਨੀ ਆਦਮੀ ਬੜਾ ਸਾਲੋਂ ਸੇ ਨਹੀਂ ਖਿਆਲਾਂ ਸੇ ਹੁੰਦਾ ਹੈ ਖਿਆਲ ਵੱਡੇ ਹੋਣੇ ਚਾਹੀਦੇ ਕਿ ਸਿੰਘ ਉਹਦੇ ਖਿਆਲ ਵੱਡੇ ਸੀ ਰਾਜਗੁਰੂ ਜਿਹੜਾ ਨਾਲ ਸੀ ਉਹ ਪੂਨੇ ਤੋਂ ਸੀ ਰਾਜਗੁਰੂ ਕੁਝ ਲਿਖਦੇ ਨਹੀਂ ਸੀ ਬਾਕੀ ਤਾਂ ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ ਅਖਬਾਰਾਂ ਚ ਐਡੀਟੋਰੀਅਲ ਆਪਦੇ ਅਖਬਾਰ ਵੀ ਛਾਪਦੇ ਰਹਿੰਦੇ ਸੀ ਪਰਚੇ ਕੱਢਦੇ ਰਹਿੰਦੇ ਸੀ ਰਾਜਗੁਰੂ ਕੁਝ ਲਿਖਦੇ ਨਹੀਂ ਸੀ ਤੋ 18-19 ਸਾਲ ਦੀ ਉਮਰ ਸੀ ਹਸਣ ਖੇਡਣ ਦੀ ਉਮਰ ਸੀ ਤਾਂ ਰਾਜਗੁਰੂ ਨੂੰ ਮਜ਼ਾਕ ਕਰਦੇ ਰਹੇ ਸੀ ਤੂੰ ਕਦੇ ਲਿਖ ਨਹੀਂ ਸਕਦਾ ਕੁਝ ਉਹ ਕਹਿੰਦਾ ਨਹੀਂ ਯਾਰ ਮੈਂ ਕਦੇ ਕੁਝ ਲਿਖੂਗਾ ਉਸ ਕੋ ਵੀ ਲੋਕ ਕبھی ਸਟੇਜ ਤੇ ਪੜ੍ਹेंगे ਉਹ ਕਹਿੰਦੇ ਰਹਿਣ ਦੇ ਯਾਰ ਤੂੰ ਕੀ ਲਿਖੇਗਾ ਦੇਖਾਂਗੇ ਫਿਰ ਫਿਰ ਦੋ ਕੁ ਮਹੀਨੇ ਬਾਅਦ ਕਹਿੰਦੇ ਕੁਝ ਲਿਖਿਆ ਕਹਿੰਦਾ ਨਹੀਂ ਕਹਿੰਦਾ ਤੂੰ ਲਿਖ ਸਕਦਾ ਫਾਂਸੀ ਦੀ ਸਜ਼ਾ ਹੋਗੀ ਕਹਿੰਦੇ ਕੁਝ ਲਿਖਿਆ ਕਹਿੰਦਾ ਨਹੀਂ ਫਾਂਸੀ ਵਾਲਾ ਦਿਨ ਆ ਗਿਆ ਜੀ ਅਰਲੀ ਮਾਰਨਿੰਗ 4 ਵਜੇ ਉਠਾਉਣ ਆ ਗਏ ਜਲਾਦ ਤੇ ਜਿਹੜੇ ਜੇਲ੍ਹ ਦਾ ਸਟਾਫ ਕਿ ਅੱਜ ਫਾਂਸੀ ਹੈ ਤਸ਼ੀਦ ਅਜ਼ਮ ਭਗਤ ਸਿੰਘ ਹੋਰਾਂ ਨੇ ਪੁੱਛਿਆ ਰਾਜਗੁਰੂ ਕੁਝ ਲਿਖਾ ਤੇ ਨਹੀਂ ਯਾਰ ਲਿਖੂਗਾ ਕਹਿੰਦੇ ਕਦੋਂ ਲਿਖੇਗਾ 15 ਮਿੰਟ ਵਿੱਚ ਫਾਂਸੀ ਹੈ ਉਹਨੂੰ ਜਿਹੜਾ ਜਿਹੜਾ ਆਇਆ ਸੀ ਜੇਲ੍ਹ ਦਾ ਸਟਾਫ ਦਾ ਬੰਦਾ ਹੈਗਾ ਤਾਂ ਇੰਡੀਅਨ ਸੀ ਪਰ ਗੋਰਿਆਂ ਦੀ ਫੌਜ ਚ ਕੰਮ ਕਰਦਾ ਸੀ ਉਹਨੂੰ ਕਹਿੰਦੇ ਇੱਕ ਕੋਲਾ ਲਿਆ ਕੇ ਦੇ ਦੇ ਯਾਰ ਕੋਲਾ ਲਿਆ ਕੇ ਦੇ ਦੇ ਅਸੀਂ ਕੁਝ ਲਿਖ ਰਹੇ ਹਾਂ ਕਿਉਂਕਿ ਫਾਂਸੀ ਵਾਲੇ ਜਿਹੜੇ ਕੈਦੀ ਹੁੰਦੇ ਉਹਨਾਂ ਨੂੰ ਤਾਂ ਸਾਰਾ ਕੁਝ ਖੋਹ ਲੈਂਦੇ ਆ ਕਿਉਂ ਆਪਣੇ ਸਰੀਰ ਨੂੰ ਕੋਈ ਹਾਮ ਨਾ ਕਰ ਲੈਣ ਕਿਸੇ ਤਰੀਕੇ ਨਾਲ ਉਹਨੇ ਕਿਆ ਯਾਰ 15 ਮਿੰਟ ਦੀ ਜ਼ਿੰਦਗੀ ਇਹਨਾਂ ਦੀ ਚੱਲ ਕੋਲਾ ਮੰਗਦੇ ਨੇ ਲਿਆ ਦੇ ਕੋਲਾ ਲਿਆਤਾ ਲਾਹੌਰ ਦੀ ਸੈਂਟਰਲ ਜੇਲ੍ਹ ਦੇ ਬੈਰਕ ਦੇ ਵਿੱਚ ਕੰਨ ਤੇ ਰਾਜਗੁਰੂ ਲਿਖ ਕੇ ਗਿਆ ਲੈਣਾ دکھ دی گل یہ ہے سانو کدے کسی نے پڑھائیاں نہیں ہو کدے کسی سلیبس نہیں آئی آ. ہون سلیبس سانچ لاوا گے اگلے سلیبسان دی جڑا سو کام چل رہا ہے بیرو راج گرو نے کی لکھیا راج گرو نے پہلیاں تے آخری لائن لکھیا زندگی دیا کہ ہم بھی جی سکتے تھے چپ رہ کر ہم بھی جی سکتے تھے چپ رہ کر ہمیں بھی ماں باپ نے پالا تھا ਦੋਖ ਸਿਆ ਕਰ ਇਹਨਾਂ ਲਿਖਿਆ ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ ਆ ਆ ਆ ਹੀਰੇ ਅਸੀ ਕੋਏ ਐ ਇਹਨਾਂ ਪਿੱਛੇ ਕੋਏ ਐ ਉਸੇ ਬੰਦੇ ਨੂੰ ਜੇਲ੍ਹ ਚ ਪਾ ਕੇ ਕਹਿੰਦੇ ਕੇਰੀਵਾਲ ਦੇ ਵਿਰੁੱਧ ਬੋਲ ਦੇ ਤੇ ਉਸੇ ਬੰਦੇ ਨੂੰ ਕਹਿੰਦੇ ਹੁਣ 55 ਕਰੋੜ ਦਾ ਸਾਨੂੰ ਵੀ ਦੇ ਚੰਦਾ ਹੋ ਤੇ ਫਿਰ ਸਾਡੇ ਵਾਲਾ ਤਾਂ ਹੈ ਹੀ ਨਹੀਂ ਕਿਸੇ ਹਿਸਾਬ ਕਿਤਾਬ ਚ ਨਹੀਂ ਲਿਆ ਸੀ ਤੇ ਤੁਹਾਡੇ ਵਾਲਾ ਤਾਂ ਹਿਸਾਬ ਕਿਤਾਬ ਚ 8000 ਕਰੋੜ ਉਹ ਕਿਹੜੇ ਖਾਤੇ ਪਾਉਂਗੇ ਭਾਈ ਨਾ ਉਹ ਤਾਂ ہمارا ਚੰਦਾ ਹੈ ਲੈ ਸੋ ਵੀਰੋ ਚੁੱਪ ਰਹਿ ਕੇ ਆਪਾਂ ਜਿਉਣਾ ਨਹੀਂ ਜਿਉਂ ਤਾਂ ਸਕਦੇ ਸੀ ਰਾਜਗੁਰੂ ਸੁਖਦੇਵ ਜੀ ਵੀ ਹਮ ਵੀ ਜੀ ਸਕਦੇ ਸੀ ਚੁੱਪ ਰਹਿ ਕੇ ਕੌਣ ਪੰਗਾ ਲੈਂਦਾ ਹੈ ਅਲਾ ਕਹਿੰਦਾ ਛੱਡੋ ਪਰੇ ਯਾਰ ਐਵੇਂ ਤੰਗ ਕਰਨੇ ਫਿਰ ਉਹ ਵੀ ਕਹਿਣ ਦੇ ਛੱਡੋ ਪਰੇ ਫਿਰ ਆਪਾਂ ਇੱਥੇ ਬੈਠੇ ਹੁੰਦੇ ਅੱਜ ਸੁਦੇਸ਼ ਵਾਸਤੇ ਲੜਨਾ ਅਰਵਿੰਦ ਕੇਜਰੀਵਾਲ ਹੋਰਾਂ ਦਾ ਸਾਥ ਦੇਣਾ ਸੰਕਟ ਦੇ ਮੌਕੇ ਤੇ ਆਉਣ ਵਾਲੇ ਦਿਨਾਂ 'ਚ ਮੈਂ ਮਿਲਣਾ ਉਹਨਾਂ ਨੂੰ ਉਹਨਾਂ ਨੇ ਲਿਸਟ ਜਿਹੜੀ ਭੇਜੀ ਹੈ ਆ ਆਉਣ ਵਾਲੇ 2-4 ਦਿਨਾਂ 'ਚ ਮਿਲਣ ਵਾਲਿਆਂ ਦੀ ਉੱਚ ਮੇਰਾ ਨਾਮ ਹੈ ਮੈਂ ਮਿਲ ਕੇ ਆਉਂਗਾ ਔਰ ਆ ਸਾਰਾ ਕੁਝ ਦੱਸ ਕੇ ਆਉਂਗਾ ਕਿ ਖਟਕੜਕਲਾਂ ਗਏ ਸੀ ਉੱਥੇ ਲੋਕ ਆਪ ਮਾਰੇ ਆਏ ਸੀ ਤੇ ਉਹਨਾਂ ਨੇ ਏ ਕਿਹਾਸੀ ਕਿ ਅਸੀਂ ਤੁਹਾਡੇ ਨਾਲ ਆਂ ਜੀ ਚਟਾਨ ਵਾਂਗ ਖੜਿਆ ਅੱਜ ਤਾਂ ਪੰਜਾਬੀਆਂ ਜਿੱਥੇ ਖੜ ਗਏ ਖੜ ਗਏ ਜਿੱਥੇ ਅੜ ਗਏ ਅੜ ਗਏ ਵਾਸ